ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਹਰ ਅਸੰਭਵ ਪ੍ਰਯਾਸ ਲਗਾਤਾਰ ਕੀਤਾ ਜਾ ਰਿਹਾ। ਅੱਜ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮੌਕੇ ਸਰਹੱਦੀ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ ਕੀਤਾ ਗਿਆ ਵਿਸ਼ੇਸ਼ ਉਪਰਾਲਾ। ਅੰਮ੍ਰਿਤਸਰ, ਤਰਨਤਾਰਨ, ਬਟਾਲਾ ਤੇ ਗੁਰਦਾਸਪੁਰ ਸਮੇਤ ਚਾਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚੋਂ ਪਿਛਲੇ 3 ਤੋਂ 5 ਮਹੀਨਿਆਂ ਦੌਰਾਨ ਬਰਾਮਦ 200 ਕਿਲੋ ਹੈਰੋਇਨ ਦੇ ਨਾਲ-ਨਾਲ ਕੁਝ ਗੋਲੀਆਂ ਅਤੇ ਕੈਪਸੂਲ ਵੀ ਨਸ਼ਟ ਕੀਤੇ ਗਏ। ਖੰਨਾ ਪੇਪਰ ਮਿਲ 'ਚ ਨਸ਼ੀਲੇ ਪਦਾਰਥ ਨਸ਼ਟ ਕਰਨ ਮੌਕੇ ਡੀਆਈਜੀ ਬਾਰਡਰ ਰੇਂਜ ਰਕੇਸ਼ ਕੌਸ਼ਲ ਦੀ ਅਗਵਾਈ ਹੇਠ ਚਾਰ ਉਹ ਸਰਹੱਦੀ ਜ਼ਿਲ੍ਹਿਆਂ ਦੇ ਪੁਲਿਸ ਮੁਖੀ ਵੀ ਮੌਜੂਦ ਰਹੇ। ਤਾਂ ਆਓ ਦੇਖੋ ਕਿਸ ਤਰੀਕੇ ਦੇ ਨਾਲ ਇਹ ਨਸ਼ੇ ਨੂੰ ਅਗਨੀ ਭੇਟ
ਕੀਤਾ ਜਾ ਰਿਹਾ ਹੈ।
ਅੱਜ ਐਂਟੀ ਡਰੱਗ ਡੇ ਤੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਜਿੰਨੀ ਵੀ ਡਰੱਗਸ ਆ ਜਿਹੜੀ, ਉਹ ਫੜੀ ਗਈ ਆ। ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਕ ਉਹਦੀ ਡਿਸਪੋਜ਼ਲ ਕੀਤੀ ਜਾ ਰਹੀ ਆ। ਇੱਥੇ ਕਮਿਸ਼ਨਰੇਟ ਅੰਮ੍ਰਿਤਸਰ ਰੂਰਲ, ਬਟਾਲਾ ਤੇ ਤਰਨਤਾਰਨ ਡਿਸਟ੍ਰਿਕਟ ਦੀ ਆ ਜਿਹੜੀ ਅੱਜ ਇੱਥੇ ਇਕੱਠੀ ਜਿਹੜੀ ਆ ਸਾਰੀ ਡਰੱਗ ਡਿਸਪੋਜ਼ ਕੀਤੀ ਜਾ ਰਹੀ।
ਸਰ, ਕਿੰਨੀ ਹੈਗੀ ਹੈ?
ਕਿੰਨੀ ਹੈ
ਉਹ ਸਾਰਿਆਂ ਦੀ ਅਲੱਗ-ਅਲੱਗ ਕੁਆਂਟੀਟੀ ਤੁਹਾਨੂੰ ਬਾਅਦ ਦੇ ਵਿੱਚ ਡਿਟੇਲ ਆ ਕੁਝ ਕਮਰਸ਼ੀਅਲ।
ਅੰਦਾਜ਼ਾ ਰੱਖੀ ਆਈਡੀਆ, ਮਤਲਬ ਇਹ ਅਰਬਨ ਤੇ ਰੂਰਲ ਦੋਨਾਂ ਦੀ ਜੋ?
ਹਾਂ, ਇਹ ਕਰੀਬ ਮੋਰ ਦੈਨ 2 ਕੁਇੰਟਲ ਹੋਵੇਗੀ।
200 ਕਿਲੋ ਤੋਂ ਵੱਧ?
200 ਕਿਲੋ ਤੋਂ ਘੱਟੋ ਘੱਟ ਵੱਧ ਹੋਵੇਗੀ। ਐਗਜ਼ੈਕਟ ਫਿਗਰ ਤੁਹਾਨੂੰ ਦੇ ਦਿਆਂਗੇ।
ਸਰ, ਦਿਹਾਤੀ ਤੇ ਸ਼ਹਿਰੀ ਵੱਲੋਂ?
ਦਿਹਾਤੀ, ਸ਼ਹਿਰੀ, ਬਟਾਲਾ ਐਜ਼ ਵੈਲ ਐਜ਼ ਤਰਨਤਾਰਨ।
ਸਰ, ਕਿੱਡੀ ਕੁ ਵੱਡੀ ਸਫਲਤਾ ਅਸੀਂ ਮੰਨਦੇ ਹਾਂ, ਕਿਉਂਕਿ ਨਸ਼ੇ ਦਾ ਖਾਤਮੇ ਵਾਸਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਹਰ ਉਪਰਾਲਾ ਕੀਤਾ ਜਾ ਰਿਹਾ। ਇਹ ਵੀ ਇੱਕ ਵੱਡੀ ਅਸੀਂ ਕਹਿ ਸਕਦੇ ਕਿ ਪਹਿਲ।
ਇਹ ਨਸ਼ਿਆਂ ਦੇ ਵਿਰੁੱਧ ਜਿਹੜੀ ਪੂਰੀ ਸਖਤੀ ਵਰਤਣ ਦੀ, ਇਹ ਪੁਲਿਸਿੰਗ ਦੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਕੰਮ ਹੋ ਰਿਹਾ, ਉਹਦੇ ਸਿੱਟੇ ਵਜੋਂ ਐਡੀ ਵੱਡੀ ਰਿਕਵਰ ਹੋਈ ਆ। ਤੇ ਇਹ ਡੈਫੀਨੇਟਲੀ ਜੇ ਇਹ ਲੋਕਾਂ ਦੇ ਵਿੱਚ ਜਾਂਦੀ, ਜੇ ਕੰਜ਼ਿਊਮਰ ਦੇ ਵਿੱਚ ਜਾਂਦੀ ਤਾਂ ਕਿੰਨਾ ਨੁਕਸਾਨ ਕਰਨਾ ਸੀ ਇਹਨਾਂ ਨੇ।
ਕਿੰਨੇ ਘਰ ਦੇ ਘਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਰਬਾਦ ਹੋਣੇ।
ਕਿੰਨਾ ਕੁ ਜਿਹੜੀਆਂ ਬਰਾਮਦਗੀਆਂ ਜਿਹੜੀਆਂ ਉਹ
ਸਾਡੀ ਇਹ ਸਾਰੀ ਰੇਂਜ ਵੱਲੋਂ ਆ, ਮਾਨਯੋਗ ਡੀਆਈਜੀ ਸਾਹਿਬ ਵੀ ਆ ਰਹੇ ਆ ਤੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਰੀ ਇਹ ਡਿਸਟਰੋਏ ਕਰ ਰਹੇ ਆ। ਬਕਾਇਦਾ ਇੱਕ ਲੀਗਲ ਪ੍ਰੋਸੈਸ ਅਪਣਾਉਣ ਤੋਂ ਬਾਅਦ, ਕੋਰਟ ਤੋਂ ਆਰਡਰਸ ਲੈਣ ਤੋਂ ਬਾਅਦ ਇਹਨਾਂ ਨੂੰ ਡਿਸਟਰੋਏ ਕਰ ਰਹੇ ਆ। ਸਾਡੀ 100 ਕੇਜੀ ਤੋਂ ਉੱਪਰ ਹੈਰੋਇਨ ਹੈਗੀ ਹੈ ਜੀ। ਇਹ ਤੋਂ ਇਲਾਵਾ ਦਿਹਾਤੀ ਕੱਲੇ ਰੂਰਲ ਦੀ, ਔਰ ਇਹ ਤੋਂ ਇਲਾਵਾ ਫਿਰ ਸਾਡੇ ਕੈਪਸੂਲ ਵੀ ਹੈ ਜਿਹੜੇ ਰਿਕਵਰ ਹੋਏ ਸੀਗੇ, ਤੇ ਹੋਰ ਵੀ ਡਰੱਗਸ ਹੈਗੇ ਨੇ।
ਇਹ ਕਿੰਨੇ ਕੁ ਮਾਮਲੇ ਸਰ ਜਿਨ੍ਹਾਂ ਦੇ ਵਿੱਚ ਇਹ ਬਰਾਮਦਗੀ ਹੋਈ ਹੈ?
ਇਹ 100 ਤੋਂ ਉੱਪਰ ਮਾਮਲੇ ਹੈਗੇ ਆ ਜੀ ਜਿਨ੍ਹਾਂ ਦੇ ਵਿੱਚ ਹੋਈ ਆ, ਔਰ ਕਮਰਸ਼ੀਅਲ ਕੁਆਂਟੀਟੀ ਤੇ ਜਿਹੜੇ ਹੈਰੋਇਨ ਦੀ ਰਿਕਵਰੀ ਹੈ, ਕਿਸੇ 'ਚ 15 ਕਿਲੋ ਰਿਕਵਰੀ ਹੈ, ਕਿਸੇ 'ਚ 25 ਕਿਲੋ ਰਿਕਵਰੀ ਹੈ।
ਤੇ ਇਹ ਸਾਰੀ ਹਾਈ ਲੈਵਲ ਕਮੇਟੀ, ਉਹਦੇ ਅੰਡਰ ਅਸੀਂ ਸਾਰਾ ਇਹ ਡਿਸਪੋਜ਼ ਆਫ ਕਰ ਰਹੇ ਹਾਂ।
ਸਰ, ਇਹ ਜਿਹੜੇ ਮਾਮਲੇ ਆ, ਕਿੰਨੀ ਦੇਰ ਦੇ ਮਾਮਲੇ ਆ, ਕਿੰਨੀ ਦੇਰ ਦਾ ਸਮਾਨ ਜਿਹੜਾ ਇਕੱਠਾ ਹੋਇਆ ਸੀ?
ਕੋਈ ਇੱਕ ਸਾਲ ਦੇ ਹੈ ਜੀ, ਪਿਛਲੇ ਇੱਕ ਸਾਲ ਦੇ ਜੀ?
ਇੱਕ ਸਾਲ ਵਾ ਜਾਂ ਜ਼ਿਆਦਾ?
ਨਹੀਂ, ਇਹ ਘੱਟ ਹੈ ਜੀ, ਸਾਲ ਤੋਂ ਘੱਟ ਹੈ, ਕਿਉਂਕਿ ਪਹਿਲੋਂ ਵੀ ਡਿਸਟਰੋਏ ਹੋ ਚੁੱਕੇ ਹੈ, ਤਕਰੀਬਨ ਪਿਛਲੇ 6 ਤੋਂ 7 ਮਹੀਨਿਆਂ ਦੇ ਵਿਚਲੇ ਹੈ ਜੀ।
ਹਾਂ ਹਾਂ
ਮਤਲਬ ਸਿਰਫ 6-7 ਮਹੀਨੇ ਦੇ ਵਿੱਚ 1 ਕੁਇੰਟਲ ਤੋਂ ਵੱਧ ਹੈਰੋਇਨ ਬਰਾਮਦ ਕੀਤੀ।
ਹਾਂਜੀ।
ਅੱਛਾ ਸਰ, ਜਿਸ ਤਰੀਕੇ ਦੇ ਨਾਲ ਇਹ ਹੈਰੋਇਨ ਜਿਹੜੀ ਇੰਨੀ ਇੱਥੇ ਆਪਾਂ ਉਹਨੂੰ ਅੱਗ ਦੇ ਹਵਾਲੇ ਕਰਨਾ, ਤਾਂ ਉਹਦੇ ਨਾਲ ਧੂੰਆਂ ਜਿਹੜਾ ਵਾ ਉਹ ਕਿਤੇ ਉਹ ਲੋਕਾਂ ਨੂੰ
ਨਹੀਂ, ਇਹ ਬਕਾਇਦਾ ਮੈਂ ਜੇ ਤੁਹਾਨੂੰ ਦੱਸਿਆ ਵੀ ਹਰ ਚੀਜ਼ ਦਾ ਖਿਆਲ ਰੱਖਿਆ ਜਾਂਦਾ ਹੈ, ਐਨਵਾਇਰਮੈਂਟਲ ਉਹ ਵੀ ਪਹਿਲੋਂ ਮਨਜ਼ੂਰੀ ਲਈ ਜਾਂਦੀ ਹੈ ਜੀ, ਫਿਰ ਇਹ ਆਥੋਰਾਈਜ਼ਡ ਹੈ। ਇਸੇ ਕਰਕੇ ਅਸੀਂ ਕਿਤੇ ਹੋਰ ਨਹੀਂ ਇਹਨੂੰ ਜਲਾ ਦਿੰਦੇ ਬਕਾਇਦਾ, ਕਿਉਂਕਿ ਚਿਮਨੀ ਦਾ ਹਾਈਟ ਸਾਰਾ ਕੁਝ ਜਿੱਦਾਂ ਦੀ ਇਹ ਇੱਥੇ ਜਿੰਨਾ ਵੱਡੀ ਅੱਗ ਦੇ ਵਿੱਚ ਸਾੜਿਆ ਜਾਂਦਾ, ਬਕਾਇਦਾ ਐਨਵਾਇਰਮੈਂਟਲ ਕਲੀਅਰ ਲੈਣ ਤੋਂ ਬਾਅਦ ਫਿਰ ਇਹ ਸਾਰੇ ਕੰਮ ਕੀਤੇ ਜਾਂਦੇ।
ਸਰ, ਇਹਦਾ ਪ੍ਰੋਸੀਜਰ ਕੀ ਹੁੰਦਾ? ਇੱਕ ਵਾਰੀ ਉਹ ਜ਼ਰੂਰ ਸਮਝਾ ਦਿਓ ਜੀ।
ਇਹ ਜਿਹੜੀ ਰਿਕਵਰੀ ਹੁੰਦੀ ਹੈ ਜੀ, ਰਿਕਵਰੀ ਹੋਣ ਤੋਂ ਬਾਅਦ ਇਹ ਸਾਰੀ ਜਿਹੜੀ ਹੈ ਜੱਜ ਸਾਹਿਬ ਦੇ ਪੇਸ਼ ਕੀਤਾ ਜਾਂਦਾ ਜੀ। ਜੱਜ ਸਾਹਿਬ ਦੇ ਸਾਹਮਣੇ ਇਹਦੀ ਸੈਂਪਲਿੰਗ ਹੁੰਦੀ ਆ, ਫਿਰ ਉਦੋਂ ਜੱਜ ਸਾਹਿਬ ਇਹ 'ਤੇ ਆਰਡਰ ਕਰ ਦਿੰਦੇ ਆ ਵੀ ਜਦੋਂ ਇਹਦਾ ਸੈਂਪਲ FSL ਤੋਂ ਆ ਜਾਣਗੇ, ਉਦੋਂ ਫਿਰ ਅਸੀਂ ਇਹਨੂੰ ਡਿਸਟਰੋਏ ਕਰਦੇ ਹਾਂ ਉਸ ਤੋਂ ਬਾਅਦ।
ਠੀਕ ਹੈ ਮੈਮ ਬਟਾਲਾ, ਹਾਂਜੀ ਮੈਮ, ਬਟਾਲਾ ਪੁਲਿਸ ਵੱਲੋਂ ਕਿੰਨਾ
ਤਾਂ ਬਿਲਕੁਲ ਇਹ ਸਨ ਬਟਾਲਾ ਪੁਲਿਸ ਦੇ ਨਾਲ ਵੀ ਅਸੀਂ ਗੱਲਬਾਤ ਸਾਂਝੀ ਕਰਦੇ। ਕੀ ਕਹਿਣਾ?
ਜੀ, ਅੱਜ ਜਿਵੇਂ ਤੁਸੀਂ ਦੇਖ ਰਹੇ ਹੈਗੇ, ਪੂਰੇ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਦੇ ਹੇਠ ਸਾਰੇ ਪੰਜਾਬ ਦੇ ਵਿੱਚ ਜੋ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੇ ਆਪਣੇ ਜੋ ਜਿੰਨੇ ਵੀ ਡਰੱਗ ਜੋ ਰਿਕਵਰ ਹੋਇਆ ਸੀਗਾ, ਉਹ ਸਾਰੇ ਡਿਸਟਰੋਏ ਹੋ ਰਹੀ ਹੈਗੀ ਹੈ। ਔਰ ਹਾਂਜੀ, ਤਾਂ ਹਮਾਰੇ ਆਲਮੋਸਟ 25 ਕੇਸਾਂ ਹੈਗੇ ਜਿਹਦੇ ਵਿੱਚ ਅਸੀਂ ਕਰ ਰਹੇ ਹੈਗੇ।
ਕਿੰਨੇ ਕੁ ਮਾਮਲੇ ਨੇ ਮੈਮ ਬਟਾਲਾ ਪੁਲਿਸ ਦੇ?
ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਆਪਣੇ ਹਰ 3 ਮਹੀਨੇ ਦੇ ਵਿੱਚ ਇਹ ਜਿੰਨੇ ਵੀ ਉਸ 3 ਮਹੀਨੇ ਦੇ ਵਿੱਚ ਜਿੰਨੇ ਵੀ ਡਰੱਗ ਜੋ ਬਰਾਮਦ ਹੋਈ ਹੁੰਦੀ ਹੈ ਔਰ ਉਹਨਾਂ ਨੂੰ ਆਪਾਂ ਡਿਸਟਰੋਏ ਕਰਦੇ ਹੈਗੇ ਰੈਗੂਲਰ ਰੂਟੀਨ ਦੇ ਵਿੱਚ।
ਇਹ 3 ਮਹੀਨੇ ਦੀ ਰਿਕਵਰੀ ਹੈ ਜੀ, ਇਹ
ਬਟ ਅੱਜ ਇਹਨੂੰ ਇੱਕ ਡਰਾਈਵ ਦੇ ਤੌਰ ਤੇ
ਤਾਂ ਕਿੰਨੀ ਕੁਆਂਟੀਟੀ
ਹਾਂਜੀ,
3 ਮਹੀਨੇ ਦੀ ਰਿਕਵਰੀ।
ਹੈ ਤੁਹਾਡੀ ਜਿਹੜੀ ਇੱਥੇ?
ਇਹ 3 ਮਹੀਨੇ ਦੀ ਹੈ। ਇਹਦੇ ਵਿੱਚ ਵੱਖ-ਵੱਖ ਚੀਜ਼ਾਂ ਹੈ ਜੀ, ਹੈਰੋਇਨ ਵੀ ਹੈਗੀ ਆ, ਉਹ ਅਰਾਊਂਡ I think ਅੱਧੇ ਕਿਲੋ ਦੀ ਹੋਣੀ ਹੈ ਔਰ ਬਾਕੀ ਸਾਰੇ ਚੀਜ਼ਾਂ ਹੈਗੀ ਆ, ਜੋ ਕੈਪਸੂਲ ਵੀ ਹੈਗੀ ਆ ਔਰ ਭੁੱਕੀ ਵੀ ਹੈ, ਉਹ ਸਾਰੇ ਚੀਜ਼ਾਂ।
ਕੁੱਲ ਮਾਮਲੇ ਕਿੰਨੇ ਹੋਣਗੇ ਜੀ ਇੱਥੇ?
ਇਹ ਬਟਾਲੇ ਦੇ ਇਕੱਲੇ ਦੀ 25 ਹੋਣੀ ਜੀ, ਬਟਾਲੇ ਦੇ ਇਕੱਲੇ 25 ਹੋਣੀ, ਲੇਕਿਨ ਅੱਜ ਦਾ ਜੋ ਇੱਥੇ ਹੋ ਰਿਹਾ ਉਹ ਪੂਰਾ ਬਾਰਡਰ ਰੇਂਜ ਦੀ ਹੈਗੀ ਹੈ, ਆਪਣੀ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ rural and then CP Amritsar ਔਰ ਤਰਨਤਾਰਨ,
Tarn Taran.
ਮੈਮ, ਜ਼ਿਆਦਾਤਰ ਜ਼ਿਆਦਾਤਰ ਬਾਰਡਰ ਰੇਂਜ ਤੋਂ ਹੀ ਇਹ ਆਪਾਂ ਬਰਾਮਦਗੀ ਕਰਦੇ ਹਾਂ ਜਾਂ ਅੱਗੇ ਦੀ ਗੱਲ ਕਰੀਏ, ਪਿੱਛੇ ਆਪਾਂ?
ਇਹ ਸਾਰੇ ਇਹਦੇ ਕਰ। ਜੀ, ਕਿਉਂਕਿ ਜਿਸ ਤਰੀਕੇ ਨਾਲ ਜੋ ਸਮਗਲਿੰਗ ਦਾ ਹੈਗਾ ਜੀ, ਕ੍ਰਾਸ ਬਾਰਡਰ ਸਮਗਲਿੰਗ ਦਾ ਜ਼ਿਆਦਾ ਹੁੰਦੀ ਹੈ, ਉਹਦੇ ਕਰਕੇ ਉਹ ਇੱਥੇ ਹੀ ਇੰਟਰਸੈਪਟ ਹੋ ਕੇ ਰਿਕਵਰੀ ਤੁਸੀਂ ਜਦੋਂ ਦੇਖੋਗੇ
ਹੂੰ ਹੂੰ
ਮੈਮ
ਤਾਂ ਸਭ ਤੋਂ ਜ਼ਿਆਦਾ ਜੋ ਹੈਗਾ ਉਹ ਬਾਰਡਰ ਔਰ ਫਿਰੋਜ਼ਪੁਰ ਰੇਂਜ ਤੇ ਹੋਈ।
ਇਹ ਰੂਟੀਨ ਪ੍ਰੋਸੈਸ ਹੈ ਜਿਸ ਤਰ੍ਹਾਂ ਤੁਸੀਂ ਕਿਹਾ, ਪਰ ਅੱਜ ਇਹਨੂੰ ਇੱਕ ਡਰਾਈਵ ਦੇ ਤੌਰ ਤੇ ਚਲਾ ਕੇ ਮੈਸੇਜ ਕੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਜੀ। ਮੈਸੇਜ ਆਹੀ ਹੈ ਜੀ, ਜਿਹੜੇ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਜੋ ਹੈਗਾ ਉਹ ਹਰ ਪੱਖੋਂ ਮੁਸਤੈਦ ਹੈਗੀ ਆ। ਨਸ਼ੇ ਦਾ ਫੜਨ ਦਾ ਵੀ ਹੋ ਗਿਆ। ਇੱਕ ਗੱਲ ਇਹ ਹੋ ਜਾਂਦੀ ਹੈ ਕਿ ਜਿਵੇਂ ਨਸ਼ਾ ਜੋ ਵਿਕਦੀ ਆ ਉਹ ਸਾਰਿਆਂ ਨੂੰ ਪਤਾ ਚੱਲ ਜਾਂਦਾ ਇੱਥੇ ਹੋ ਰਿਹਾ ਹੈਗਾ, ਲੇਕਿਨ ਜਦੋਂ ਉਹ ਡਿਸਟਰੋਏ ਹੁੰਦੀ ਆ, ਉਹ ਉਹਦੇ ਤੇ ਕੀ ਕੰਮ ਹੋ ਰਿਹਾ ਹੈਗਾ ਉਹ ਪਬਲਿਕ ਤੱਕ ਪਹੁੰਚਦੀ ਨਹੀਂ ਹੈ।
ਕਿਉਂਕਿ ਲੋਕੀ ਸੋਚਦੇ ਕਿ ਸ਼ਾਇਦ ਇਹ ਬਰਾਮਦ ਕਰਕੇ ਫਿਰ ਸ਼ਾਇਦ ਲੋਕਾਂ ਦੇ ਵਿੱਚ ਚਲੀ।
ਨਹੀਂ, ਉਹ ਲੋਕਾਂ ਤੱਕ ਇਹ ਪਹੁੰਚਦੀ ਨਹੀਂ ਹੈ ਕਿ ਜੋ ਪੁਲਿਸ ਦਾ ਜੋ ਬਣੀ ਕਾਰਵਾਈ ਹੁੰਦੀ ਹੈ। ਇਹ ਇੱਕ ਟਰਾਂਸਪੇਰੈਂਸੀ ਮੇਨਟੇਨ ਕਰਨਾ ਹੈ ਜੀ। ਜਿੰਨੇ ਵੀ ਜੋ ਡਰੱਗ ਬਰਾਮਦ ਹੁੰਦੀ ਹੈ ਉਹ ਸਾਰੇ ਹੀ ਜੋ ਹੈ ਉਹ ਕਾਨੂੰਨੀ ਤਰੀਕੇ ਨਾਲ ਔਰ ਸਾਇੰਟੀਫਿਕ ਤਰੀਕੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਂਦਾ ਹੈਗਾ ਔਰ ਇਹ ਛੁਪਾਉਣ ਦਾ ਕੋਈ ਗੱਲ ਨਹੀਂ ਹੁੰਦੀ। ਇਹਦੇ ਕਰਕੇ ਅੱਜ ਪੂਰਾ ਮੀਡੀਆ ਦੇ ਸਾਹਮਣੇ ਜੋ ਹੈਗਾ।
Thank you.
Thank you very much.
ਇਹ ਅਚੀਵਮੈਂਟ ਇਸ ਪੱਖੋਂ ਆ ਜੀ ਕਿ ਇਹ ਡਿਸਟਰੋਏ ਕਰਨੀਆਂ ਡਰੱਗਸ ਬਹੁਤ ਜ਼ਰੂਰੀ ਨੇ।
ਕਿਉਂਕਿ ਇਹ ਤਾਂ ਕਿ ਕਿਸੇ ਹੋਰ ਤਰੀਕੇ ਨਾਲ ਇਸਤੇਮਾਲ ਨਾ ਹੋ ਸਕਣ, ਕਿਸੇ ਦੇ ਗਲਤ ਹੱਥਾਂ ਨਾ ਪੈ ਸਕਣ। ਵੈਸੇ ਤਾਂ ਡਿਊ ਪ੍ਰੋਸੈਸ ਆਫ ਲਾਅ ਹੈਗਾ। ਅਸੀਂ ਅੱਜ ਤਕਰੀਬਨ 100 ਕਿਲੋ ਤੋਂ ਉੱਪਰ ਦੀ ਹੈਰੋਇਨ ਅਸੀਂ ਵੱਖ-ਵੱਖ ਕੇਸਾਂ 'ਚ ਬਰਾਮਦ ਕੀਤੀ ਹੈ, ਚਾਰ ਜ਼ਿਲ੍ਹਿਆਂ ਬਾਰਡਰ ਦੇ, ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਐਂਡ ਪਠਾਨਕੋਟ। ਅੱਜ ਅਸੀਂ ਉਹ ਇੱਥੇ ਡਿਸਟਰੋਏ ਕਰਨ ਆਏ ਹਾਂ।
ਸਰ, ਇਹ ਕਿੰਨੇ ਟੋਟਲ ਕੇਸ ਹੈ ਤੇ ਕਿੰਨੀ ਦੇਰ ਦੇ ਵਿੱਚ ਕੀਤੀ ਗਈ ਸੀ ਰਿਕਵਰੀ, ਪਿਛਲੇ ਕਿੰਨੇ ਮਹੀਨੇ ਦੇ ਦੌਰਾਨ ਕੀਤੀ?
ਕੇਸਿਸ ਤੇ ਕਈ ਨਹੀਂ, ਲੇਕਿਨ ਅੱਜ ਤਕਰੀਬਨ ਸਾਡੇ 25-30 ਕੇਸ ਨੇ ਜਿਨ੍ਹਾਂ 'ਚ ਅਸੀਂ ਇਹ ਡਿਸਟਰੋਏ ਕਰ ਰਹੇ ਹਾਂ। ਅਸੀਂ ਪੀਰੀਓਡਿਕਲੀ ਕਰਦੇ ਰਹਿੰਦੇ ਹਾਂ। ਅਸੀਂ ਪਿੱਛੇ ਵੀ ਇਲੈਕਸ਼ਨ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਸੀਗਾ, ਉਹ 'ਚ ਵੀ ਤਕਰੀਬਨ ਅਸੀਂ 30 ਕੇਸਾਂ ਦਾ ਅਸੀਂ ਡਿਸਟਰੋਏ ਕੀਤਾ ਸੀਗਾ
ਸਰ, ਲਗਾਤਾਰ ਉਪਰਾਲੇ ਕੀਤੇ ਜਾਂਦੇ, ਪਰ ਅੱਜ ਤੱਕ ਡਰੋਨ ਕਿੱਡੀ ਕੁ ਵੱਡੀ ਚੁਣੌਤੀ ਹੈ, ਕਿਉਂਕਿ ਡਰੋਨ ਦੇ ਰਾਹੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਉੱਧਰੋਂ ਆ ਰਹੇ ਹੈ, ਉਹ ਕਿੰਨੇ ਕੁ ਰਿਕਵਰ ਕੀਤੇ ਜਾਂਦੇ?
ਡਰੋਨ ਸਰਟਨਲੀ ਇੱਕ ਚੁਣੌਤੀ ਹੈ ਜੀ, ਕਿਉਂਕਿ ਇਹ ਅਕ੍ਰੋਸ ਦੀ ਫੈਂਸਿੰਗ ਆ ਜਾਂਦੇ ਆ। ਅਸੀਂ 100 ਦੇ ਕਰੀਬ ਡਰੋਨ BSF ਨਾਲ ਮਿਲ ਕੇ ਪਿਛਲੇ ਇੱਕ ਸਾਲ 'ਚ ਅਸੀਂ ਸੁੱਟ ਚੁੱਕੇ ਹਾਂ, ਬਰਾਮਦ ਕਰ ਚੁੱਕੇ ਹਾਂ ਅਸੀਂ, ਔਰ ਉਹਨਾਂ ਨਾਲ ਸਾਨੂੰ ਕਈ ਵਾਰੀ ਜਿਹੜੀ ਹੈਰੋਇਨ ਜਾਂ ਵੈਪਨਸ ਨੇ ਬਰਾਮਦ ਹੋਏ ਆ।
ਹਰ ਵਾਰੀ ਤਸਕਰਾਂ ਵੱਲੋਂ ਨਵੀਆਂ ਤਕਨੀਕਸ ਵਰਤੀਆਂ ਜਾਂਦੀਆਂ, ਅੱਜ ਕੱਲ੍ਹ ਕੀ ਲੱਗਦਾ ਕਿ ਕਿੰਨਾ ਕੁ ਐਡਵਾਂਸ ਨੇ ਜਿਹੜੇ ਤਸਕਰ ਨੇ?
ਐਡਵਾਂਸ ਨਹੀਂ, ਅੱਜ ਕੱਲ੍ਹ ਤੋਂ ਘਬਰਾਏ ਦੇ ਆ ਜੀ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕੀ ਹੋ ਰਿਹਾ। ਗਰਾਊਂਡ ਲੈਵਲ ਤੇ ਰੇਡਸ ਹੋ ਰਹੇ ਨੇ, ਰੇਡਸ ਕਰਕੇ ਉਹਨਾਂ ਨੂੰ ਫੜਿਆ ਜਾ ਰਿਹਾ, ਰਿਕਵਰੀਆਂ ਹੋ ਰਹੀਆਂ। ਅਸੀਂ ਜਿਹੜੇ ਨਸ਼ੇ ਸੁਦਾਗਰ ਆ, ਉਹਨਾਂ ਰਿਕਵਰੀਆਂ ਕਰਕੇ ਉਹਨਾਂ ਨੂੰ ਬੁੱਕ ਕਰ ਰਹੇ ਹਾਂ। ਡਰੋਨਸ ਅਸੀਂ ਸੁੱਟ ਰਹੇ ਹਾਂ। ਜਿਹੜੀ ਬਿਗ ਫਿਸ਼ਸ ਨੇ, ਉਹਨਾਂ ਦੇ ਪਿੱਛੇ ਅਸੀਂ ਪਏ ਹਾਂ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਗਾ। ਕਾਫੀ ਅਸੀਂ ਅਚੀਵਮੈਂਟਸ ਕੀਤੀਆਂ। ਪਿਛਲੇ ਦਿਨਾਂ 'ਚ ਹੀ ਪਠਾਨਕੋਟ 8.25 ਕਿਲੋ ਦੇ ਕਰੀਬ ਅਸੀਂ ਹੈਰੋਇਨ ਜਿਹੜੀ ਸੀਗੀ, ਜਿਹੜੀ ਇੱਕ ਇਨੋਵਾ ਗੱਡੀ ਦੀ ਉਹਨਾਂ ਨੇ ਕੈਵਿਟੀ ਕੱਟ ਕੇ ਪੈਟਰੋਲ ਦੀ ਟੈਂਕੀ 'ਤੇ ਬਣਾਈ ਸੀਗੀ, ਉਹ ਅਸੀਂ ਬਰਾਮਦ ਕੀਤੀ ਸੀ। So periodically it's going on.
Sir, ਅਨੇਕਾਂ ਕਿਸੇ ਦੇਖਿਆ ਜੁਆਇੰਟ ਆਪਰੇਸ਼ਨ ਰਹਿੰਦਾ BSF ਦੇ ਨਾਲ, ਤਾਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਇਸ ਮਾਮਲੇ 'ਚ?
ਪੂਰਾ ਸਹਿਯੋਗ ਹੈ ਜੀ। ਅਸੀਂ ਔਰ BSF ਇੱਕ ਹਾਂ, we are working as one unit. ਦੋਨੋਂ ਏਜੰਸੀਜ਼ ਦੀ ਪਰਫੈਕਟ ਆਪਸ ਕੋਆਪਰੇਸ਼ਨ ਹੈ ਔਰ ਅਸੀਂ ਮਿਲ ਕੇ ਸਾਰੇ ਆਪਰੇਸ਼ਨ ਕਰ ਰਹੇ ਹਾਂ।
ਇਸ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਹੋਰ ਕੀ ਕੀ ਮੈਯਰਸ ਲਏ ਜਾ ਰਹੇ, ਜਿਵੇਂ ਕੁਝ ਪ੍ਰਾਪਰਟੀਆਂ ਵੀ ਸੀਜ਼ ਕੀਤੀਆਂ ਗਈਆਂ, ਕੋਈ ਬੰਦੇ ਵੀ ਜਿਹੜੇ ਖਾਸ?
ਹਾਂ, 68F NDPS Act ਹੈਗਾ, ਉਹਦੇ ਤਹਿਤ ਅਸੀਂ ਇਹ ਕਰ ਰਹੇ ਹਾਂ ਪ੍ਰਾਪਰਟੀਆਂ ਜ਼ਬਤ। ਪਿਛਲੇ 6 ਮਹੀਨੇ ਦੇ ਵਿੱਚ ਅਸੀਂ ਤਕਰੀਬਨ 30 ਕਰੋੜ ਤੋਂ ਉੱਪਰ ਜਿਹੜੀ ਪ੍ਰਾਪਰਟੀ ਹੈ ਬਾਰਡਰ 'ਚ ਜ਼ਬਤ ਕਰ ਚੁੱਕੇ ਹਾਂ ਔਰ 200 ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਆ ਉਹ ਸਟੇਟ ਜਿਹੜੀ ਹੈਗੀ ਆ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਜਿਹੜੀ ਪਾਪ ਦੀ ਕਮਾਈ ਉਹਨਾਂ ਨੇ ਕਮਾਈ ਸੀ, ਅਸੀਂ ਉਹ ਜ਼ਬਤ ਕਰ ਚੁੱਕੇ।
ਸਰ, ਅਕਸਰ ਇਹ ਵੇਖਿਆ ਜਾਂਦਾ ਕਿ ਵੱਡੇ ਮਗਰਮੱਛ ਜਿਹੜੇ ਉਹ ਪਹੁੰਚ ਤੋਂ ਬਾਹਰ ਰਹਿੰਦੇ ਆ, ਲੱਗਦਾ ਕਿ ਇਸ ਗੱਲ 'ਚ ਸੱਚਾਈ ਹੈ?
ਕਿਸ ਤਰ੍ਹਾਂ ਕਹਿ ਸਕਦੇ ਹੋ? ਮੈਨੂੰ ਇੱਕ ਦੱਸੋ ਕੋਈ ਬੰਦਾ, ਨੇਮ ਵਨ ਸਪੈਸੀਫਿਕ ਪਰਸਨ ਜਿਹੜਾ ਤੁਸੀਂ ਕਹੋਗੇ ਇਹ ਵੱਡੀ ਫਿਸ਼ ਹੈ ਜੀ, ਪੁਲਿਸ ਦੇ ਹੱਥ ਨਹੀਂ ਪਾਇਆ।
ਕਿਉਂਕਿ ਵੱਡੇ ਵੱਡੇ ਲੋਕਾਂ ਤੇ ਇਲਜ਼ਾਮ ਲੱਗਦੇ ਰਹਿੰਦੇ ਆ ਜੀ।
No, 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 I will not accept this.
even Aam Aadmi Party ਦੇ ਵਿਧਾਇਕਾਂ ਵੱਲੋਂ ਪੁਲਿਸ ਅਫੀਸ਼ੀਅਲ ਤੇ ਵੀ ਬਲੇਮ ਕੀਤਾ ਗਿਆ, ਕੁੰਵਰ ਵਿਜੇ ਪ੍ਰਤਾਪ ਵੱਲੋਂ ਵੀ ਕੀਤਾ ਗਿਆ।
No, no, no. ਦੇਖੋ ਜੀ, ਸਾਡਾ ਕੰਮ ਆਪਣਾ ਕੰਮ ਕਰਨਾ, ਲੋਕਾਂ ਦਾ ਕੰਮ ਆਪਣਾ ਕੰਮ ਕਰਨਾ। ਉਹ ਗਾਣਾ ਹੈ ਨਾ, "कुछ तो लोग कहेंगे"। ਲੋਗੋਂ ਦਾ ਕੰਮ ਹੈ ਕਹਿਣਾ। ਸਾਡਾ ਕੰਮ ਆ ਆਪਣੀ ਡਿਊਟੀ ਨੂੰ ਪੂਰੀ ਤਨਮਯਤਾ ਨਾਲ ਨਿਭਾਉਣਾ। ਅਸੀਂ ਸਿੰਸੀਅਰਲੀ, ਡੈਡੀਕੇਟਲੀ ਪੰਜਾਬ ਪੁਲਿਸ, ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਦੀ ਅਗਵਾਈ ਹੇਠ ਅਸੀਂ ਕੰਮ ਕਰ ਰਹੇ ਹਾਂ। ਬਹੁਤ ਅੱਛੀਆਂ ਰਿਕਵਰੀਜ਼ ਹੋ ਰਹੀਆਂ ਨੇ, ਬਹੁਤ ਬੰਦੇ ਫੜੇ ਜਾ ਰਹੇ ਨੇ, ਬਹੁਤ ਤਗੜੇ ਤਗੜੇ ਆਪਰੇਸ਼ਨ ਚੱਲ ਰਹੇ ਨੇ and we are getting many successes. ਅਸੀਂ ਬਹੁਤ
ਲੋਕਾਂ ਤੋਂ ਕਿਸ ਤਰ੍ਹਾਂ ਦੇ ਸਹਿਯੋਗ ਦੀ ਆਸ ਰੱਖਦੇ ਹੋ?
ਹਮੇਸ਼ਾ ਤਰ੍ਹਾਂ ਇਹੀ ਅਪੀਲ ਕਰਾਂਗਾ, ਸਾਡੀ ਅੱਖਾਂ ਨਾਲ ਕੰਨ ਬਣੋ, ਸਾਨੂੰ ਸਹਿਯੋਗ ਦਿਓ। ਲੋਕ ਸਾਡੇ ਬਿਨਾਂ ਅਧੂਰੇ ਨੇ, ਅਸੀਂ ਉਹਨਾਂ ਬਿਨਾਂ ਅਧੂਰੇ ਹਾਂ। ਵਿਸ਼ਵਾਸ ਰੱਖੋ, ਜੋ ਵੀ ਸਾਨੂੰ ਇਨਫੋਰਮੇਸ਼ਨ ਪਾਸ ਕਰੋਗੇ ਉਹਨੂੰ ਗੁਪਤ ਰੱਖਿਆ ਜਾਏਗਾ, ਤੁਹਾਡਾ ਨਾਮ ਨਹੀਂ ਆਏਗਾ ਔਰ ਤੁਹਾਡੇ ਸਾਹਮਣੇ ਉੱਤੇ ਬਿਲਕੁਲ ਅਸਰਦਾਰ ਜਿਹੜੀ ਕਾਰਵਾਈ ਹੈ ਢੁਕਵੀਂ, ਅਸੀਂ ਉਹ ਕਰਾਂਗੇ। Thank you.
ਬਿਲਕੁਲ ਇਹ।